ਸੁਖਰਾਜ, ਕਬੱਡੀ ਵਾਲਿਆਂ ਨੂੰ ਨਾ ਅੱਜ ਦੇਖ ਲੈਣ ਦੇ, ਇਸ ਚੀਜ਼ ਦਾ ਵੀ ਜੁਰਕਾ ਦੇਖ ਲੈਣ ਦਿਓ, ਕੋਈ ਗੱਲ ਨਹੀਂ, ਕਰ ਲਓ ਹਨੇਰਾ। ਇਹ ਲੋਕਾਂ ਨੇ ਸਮੇਂ ਨੂੰ ਪਛਤਾਉਣਾ ਹੈ, ਆਹ ਸਮੇਂ ਨੂੰ ਯਾਦ ਕਰ ਕਰਕੇ ਨਾ ਪਛਤਾਉਣਾ ਹੈ। ਕਿਉਂ? ਕਿਉਂਕਿ ਜੇ ਸਿਸਟਮ ਦੇ ਵਿੱਚ ਅਸੀਂ ਆ ਤੇ ਅਸੀਂ ਸਿਸਟਮ ਦੇਣਾ ਹੈ ਮੇਰੇ ਵੀਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਬੱਡੀ ਵਾਲਿਓ, ਕੰਮ ਵੀ ਨਹੀਂ ਹੋਣਾ। ਆਹ ਲੋਕਾਂ ਦੀ ਭਾਵਨਾ ਨੂੰ ਸਮਝੋ। 20% ਦੇ ਲੋਕ ਚਲੇ ਗਏ ਆ ਯਾਰ, ਜਾਲ ਚਾਰ ਚੁਫੇਰੇ ਦੇਖ ਲਓ ਵੀ ਕਿੰਨੇ ਕੁ ਇਕੱਠ ਰਹਿ ਗਿਆ। ਹਰ ਇੱਕ ਨੂੰ ਘਰੋਂ ਫੋਨ ਆਉਣ ਲੱਗ ਗਿਆ, ਭਾਈ ਟਾਈਮ ਨਾਲ ਆ ਜਾਓ ਘਰੇ, ਮਾਹੌਲ ਨਹੀਂ ਠੀਕ। ਅਸੀਂ ਸਿਰਫ ਕੱਲੀ ਕਬੱਡੀ ਖੇਡਣੀ ਹੈ। 2 ਮਿੰਟ ਦੇ ਦਿਓ ਹੁਣ ਮੇਰਾ ਭਰਾ ਬਣ ਕੇ, ਸਨਮਾਨ ਬਾਅਦ ਚੋਂ ਕਰਾਂਗੇ। ਕਬੱਡੀ ਵਾਲੇ ਸਿਰਫ ਕੱਲੇ ਕੰਮ ਵੀ ਨਹੀਂ ਕਰਦੇ ਘਰ ਦਾ, ਸਿਰਫ ਕੱਲੀ ਕੌਡੀ ਖੇਡਣੀ ਆ, ਫਿਰ ਵੀ ਮਿੰਨਤਾਂ ਕਰਾਈ ਜਾਣੀਆਂ ਯਾਰ। ਜੇ ਲੋਕ ਸਾਨੂੰ ਪਿਆਰ ਕਰਦੇ ਐ, ਅਸੀਂ ਟਾਈਮ ਨਾਲ ਆ ਕੇ ਯਾਰ ਇਹਨਾਂ ਨੂੰ ਮੈਚ ਦਿਖਾਈਏ, ਤੇ ਨਹੀਂ ਤੇ ਫਿਰ ਮੇਰੇ ਵੀਰੋ ਉਹ ਗੱਲ ਅੱਜ ਦੇ ਸਮੇਂ ਦੇ ਵਿੱਚ ਕਹਿੰਦਾ ਨਾ ਬਾਪ ਬੜਾ ਨਾ ਭਈਆ, ਕਬੱਡੀ ਵਾਲਿਆਂ ਲਈ ਸਭ ਤੋਂ ਬੜਾ ਰੁਪਈਆ। ਇਹਨਾਂ ਲਈ ਰੁਪਈਆ ਮੁੱਖ ਹੈ, ਇਹਨਾਂ ਨੂੰ ਲੋਕਾਂ ਦੀ ਭਾਵਨਾ ਨਾਲ ਕੋਈ ਕਦਰ ਨਹੀਂ। ਲੋਕ ਕੀ ਕਹਿੰਦੇ ਆ, ਨਹੀਂ, ਕੋਈ ਕਦਰ ਨਹੀਂ ਗੀ। ਬਾਹਰ ਪਤਾ ਨਹੀਂ ਕਿੰਨੀ ਕੁ ਦੁਨੀਆ ਲਾਈਵ ਜੁੜੀ ਬੈਠੀ ਹੁੰਦੀ ਹੈ, ਲੋਕ ਕੰਮ ਛੱਡ ਕੇ ਤੁਹਾਡੇ ਮੈਚ ਦੇਖਦੇ ਆ, ਤੇ ਤੁਸੀਂ ਮੈਚ ਖੇਡਣ ਵੀ ਨਹੀਂ ਆ ਸਕਦੇ ਯਾਰ। ਜੇ ਤੁਸੀਂ 75 ਕਿਲੋ ਦੇ ਮੈਚਾਂ ਦੇ ਲਈ ਇੰਨਾ ਵੇਟ ਕਰਾਉਂਦੇ ਤੇ ਕੱਲ੍ਹ ਨੂੰ ਓਪਨ ਦੇ ਲਈ ਕੀ ਕਰੋਗੇ ਯਾਰ? ਆਹ ਲੋਕਾਂ ਨੇ ਜਿੱਦੇ ਮੂੰਹ ਮੋੜ ਲਿਆ ਤੇ ਮੁੜ ਕੇ ਫਿਰ ਝਾਕੋਗੇ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵੋਗੇ। ਭਾਵਨਾ ਸਮਝੋ ਲੋਕਾਂ ਦੀ, ਭਾਵਨਾ ਨਾਲ ਕੌਡੀ ਖੇਡੋ। ਇਹ ਕਬੱਡੀ ਹੈ, ਜਿਹੜਾ ਇਹਦੇ ਵਿੱਚ ਭਾਵਨਾ ਨਾਲ ਕੰਮ ਕਰਦਾ, ਚਾਹੇ ਖੇਡਦਾ, ਚਾਹੇ ਕੁਝ ਵੀ ਕੰਮ ਕਰਦਾ, ਤਾਂ ਉਹਦਾ ਘਰ ਭਰ ਦਿੰਦੀ ਹੈ। ਤੇ ਜਿਹੜਾ ਭਾਵਨਾ ਨਹੀਂ ਰੱਖਦਾ ਕਬੱਡੀ ਦੇ ਵਿੱਚ, ਦਿਲੋਂ ਨਹੀਂ ਸਤਿਕਾਰਦਾ ਕਬੱਡੀ ਨੂੰ, ਤੇ ਕਬੱਡੀ ਉਹਨੂੰ ਨਕਾਰਦੀ ਹੈ। ਇਹ ਗੱਲ ਯਾਦ ਰੱਖਿਓ ਮੇਰੇ ਵੀਰੋ।